ਆ ਨੌਜਵਾਨ ਕਰਦੇ ਸੀ ਲੁੱਟਾਂ ਖੋਹਾਂ, ਤੁਰੀ ਜਾਂਦੀ ਮਹਿਲਾ ਕਿ ਜਾਂ ਫਿਰ ਨੌਜਵਾਨ ਦਾ ਮੋਬਾਈਲ ਖੋਹ ਕੇ ਲੈ ਜਾਂਦੇ ਸੀ। ਲੋਕ ਬਾਹਲੇ ਹੋ ਗਏ ਸੀ ਪਰੇਸ਼ਾਨ। ਪੁਲਿਸ ਨੇ ਲਿਆ ਫੜ, ਹੁਣ ਸੁੱਟ ਦਿੱਤਾ ਸਲਾਖਾਂ ਦੇ ਪਿੱਛੇ। ਜੀ ਹਾਂ, ਸਮਰਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਕਿ ਕੁਝ ਨੌਜਵਾਨਾਂ ਵੱਲੋਂ ਇਲਾਕੇ ਦੇ ਵਿੱਚ ਆਤੰਕ ਮਚਾਇਆ ਹੈਗਾ ਸੀ। ਜੇ ਕੋਈ ਭੈਣ ਭਰਾ ਜਾਂ ਕੋਈ ਮਹਿਲਾ ਕੋਈ ਮੋਬਾਈਲ ਰੋਡ ਦੇ ਉੱਤੇ ਸੌਂਦੀ ਜਾਂਦੀ ਸੀ ਜਾਂ ਤੁਰ ਕੇ ਹੁੰਦੇ ਸੀ ਤਾਂ ਉਹਨਾਂ ਦਾ ਮੋਬਾਈਲ ਖੋਹ ਕੇ ਲੈ ਜਾਂਦੇ ਸੀ, ਕਈਆਂ ਦੀ ਚੈਨੀਆਂ ਖੋਹ ਕੇ ਲੈ ਜਾਂਦੇ ਸੀ, ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ ਸੀ। ਤੇ ਕਾਫੀ ਚਿਰ ਤੋਂ ਇਹਨਾਂ ਨੇ ਜਿਹੜਾ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ ਬਣਾਇਆ ਹੋਇਆ ਸੀ। ਲੋਕ ਜਿਹੜੇ ਹੈਗੇ ਸੀ ਇਕੱਲੇ ਵੀ ਆਪਣੇ ਆਪ ਦਾ ਸਮਾਨ ਜਿਹੜਾ ਹੈਗਾ ਸੀ ਸੰਭਾਲ ਕੇ ਘਰੋਂ ਨਿਕਲਦੇ ਸੀ ਤਾਂ ਕਿ ਕੋਈ ਰਸਤੇ ਦੇ ਵਿੱਚ ਲੁੱਟ ਖੋਹ ਨਾ ਹੋ ਜੇ। ਲੇਕਿਨ ਹੁਣ ਪੁਲਿਸ ਨੇ ਇਹਨਾਂ ਨੂੰ ਫੜ ਲਿੱਤਾ ਗਿਆ। ਫੜ ਕੇ ਜਦੋਂ ਖੁਲਾਸੇ ਕੀਤੇ ਕਿ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ ਵੱਲੋਂ ਜਿਹੜਾ ਕਾਫੀ ਸਮਾਨ ਫੜਿਆ ਗਿਆ ਹੈਗਾ ਆ, ਉਹ ਨਾਲ ਦੇ ਨਾਲ ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲੋਂ ਬਰਾਮਦ ਹੋਈਆਂ ਹੈ ਔਰ ਬਹੁਤ ਸਾਰੀਆਂ ਲੁੱਟਾਂ ਖੋਹਾਂ ਦੇ ਵਿੱਚ ਇਹ ਇਨਵੋਲਵ ਹੈਗੇ ਸੀ। ਹੁਣ ਪੁਲਿਸ ਦੇ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਪਏ ਨੇ ਔਰ ਆਖਦੇ ਪਏ ਕਿ ਇਹਨਾਂ ਨੇ ਇਲਾਕੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਸੀ ਐਕਟਿਵ ਹੈਗੇ ਸੀ ਔਰ ਲੋਕਾਂ ਦੇ ਨਾਲ ਜਿਹੜਾ ਹੈਗਾ ਸੀ ਕਾਫੀ ਚਿਰ ਤੋਂ ਲੁੱਟਾਂ ਖੋਹਾਂ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ, ਉਹਨਾਂ ਦੀ ਚੀਜ਼ਾਂ ਖੋਹ ਕੇ ਲੈ ਜਾਂਦੇ ਸੀ ਕਿ ਫਿਰ ਮਿਸਟਰ ਇੰਡੀਆ ਵਾਂਗੂ ਗਾਇਬ ਹੋ ਜਾਂਦੇ ਸੀ। ਲੇਕਿਨ ਹੁਣ ਅਸੀਂ ਇਹਨਾਂ ਨੂੰ ਲਿਆ ਹੈ ਫੜ ਤੇ ਹੁਣ ਕਰਦੀ ਪਈ ਪੁਲਿਸ ਇਹਨਾਂ ਤੋਂ ਵੱਡੇ ਖੁਲਾਸੇ। ਕੀ ਕਹਿੰਦੇ ਨੇ, ਆਓ ਜਾਣਦੇ ਹਾਂ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਕੋਈ ਵੀ ਜਿਹੜੀ ਤਫਤੀਸ਼ ਹੈ ਡੂੰਘਾਈ ਨਾਲ ਤੇ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ, ਉਸ ਵਿੱਚ ਇੱਕ ਬਹੁਤ ਹੀ ਵਧੀਆ ਮੁਜ਼ਾਹਰਾ ਜਿਹੜਾ ਪੇਸ਼ ਕੀਤਾ ਹੈਗਾ ਸਿਟੀ ਜੀਰਾ ਟੀਮ ਵੱਲੋਂ, ਜਦ ਜਿਹੜਾ ਪਰਚਾ ਨੰਬਰ 89 ਦਰਜ ਹੋਇਆ 13 ਦਸੰਬਰ ਨੂੰ, ਤੇ ਇਹ ਕੇਸ ਵਿੱਚ ਦੋ ਸਨੈਚਰ ਉਹ ਫੜੇ ਗਏ ਤੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ। ਜਦ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤੇ ਗਾਂਹ ਹੋਰ ਵੀ ਇਹਨੇ ਰਿਕਵਰੀਆਂ ਕਰਾਈ ਤੇ 250 ਜਿਹੜੀ ਨਸ਼ੀਲੀ ਗੋਲੀਆਂ ਹੈਗੀਆਂ ਉਹਦੀ ਵੀ ਰਿਕਵਰੀ ਹੋਈ ਤੇ ਪਰਚਾ ਨੰਬਰ ਜਿਹੜਾ ਹੈਗਾ 90 ਉਹ ਵੀ ਦਰਜ ਹੋਇਆ ਸਿਟੀ ਜੀਰਾ ਵਿਖੇ। ਜਿਹੜੇ ਦੋਸ਼ੀ ਹੈਗੇ, ਜਿਹੜਾ ਇਹਨੇ ਪਰਸ ਖੋਇਆ ਸੀ ਤੇ ਇਹਦੇ ਕੋਲ 6 ਲੇਡੀਜ਼ ਪਰਸ, ਇੱਕ ਬੁਲੇਟ ਮੋਟਰਸਾਈਕਲ ਤੇ 6 ਮੋਬਾਈਲ ਫੋਨ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਸੀ। ਦੋਸ਼ੀ ਦਾ ਨਾਮ ਹੈਗਾ ਰਣਜੀਤ ਤੇ ਗੁਰਪ੍ਰੀਤ, ਇਹ ਦੋਨੋਂ ਥਾਣਾ ਸਦਰ ਜੀਰਾ ਦੇ ਰਹਿਣ ਵਾਲੇ ਹੈਗੇ। ਇਹਨਾਂ ਦਾ ਪਿਛੋਕੜ ਰਿਕਾਰਡ ਵੀ ਹੈਗਾ। ਜਿਹੜਾ ਰਣਜੀਤ ਹੈ ਉਸ ਤੇ ਪਹਿਲਾਂ ਵੀ ਇੱਕ ਚੋਰੀ ਦਾ ਪਰਚਾ ਦਰਜ ਹੈ ਥਾਣਾ ਸਦਰ ਜੀਰਾ ਵਿਖੇ, ਤੇ ਜਿਹੜਾ ਗੁਰਪ੍ਰੀਤ ਹੈ ਉਸ ਤੇ ਵੀ ਜਿਹੜਾ ਹੈਗਾ ਇੱਕ ਨਸ਼ੇ ਦਾ ਪਰਚਾ ਦਰਜ ਹੈ। ਇਹ ਆਮ ਤੌਰ ਤੇ ਇਹਨੇ ਮੰਨਿਆ ਆਪਣੀ ਪੁੱਛਗਿੱਛ ਵੀ ਕਿ ਇਹ ਚੋਰੀਆਂ ਤੇ ਸਨੈਚਿੰਗ ਕਰਦੇ ਸੀਗੇ, ਤੇ ਜਦ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ, ਗਾਂਹ ਇਹਨੇ ਦੱਸਿਆ ਕਿ ਇਹਨੇ ਨਸ਼ੀਲੀ ਗੋਲੀਆਂ ਵੀ ਛੁਪਾ ਕੇ ਰੱਖੀ ਹੈਗੀ, ਤੇ ਉਹਦੇ ਲਈ ਇੱਕ ਅੱਡ ਪਰਚਾ 90 ਨੰਬਰ ਵੀ ਦਰਜ ਕੀਤਾ ਗਿਆ 14 ਤਾਰੀਖ ਨੂੰ। ਤੇ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਕਰਕੇ ਪੁੱਛਗਿੱਛ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਜੇ ਹੋਰ ਵੀ ਵੱਡੇ ਖੁਲਾਸੇ ਹੋਣਗੇ ਤੇ ਇਹਦੇ ਬਾਰੇ ਤੁਹਾਨੂੰ।